ਤੈਅ ਬੜੀ ਵਧੀਆ ਮਾਰਦੀ ਆ ਤੂੰ,
ਹੂੰ।
ਪ੍ਰੈਸ ਹੀ ਕਰ ਦੇਣੀ।
ਹੂੰ। ਆਹੋ, ਮੈਂ ਤਾਂ ਵਿੱਚ ਹੀ ਦੇ ਦੇਣੀ ਵਿੱਚ ਨੂੰ ਆ ਗਈ। ਵਰਿੰਦਰ ਤਾਂ ਇੰਨਾ ਕੁਛ ਕਰਦੀ ਹੈ, ਲੈ ਕੇ ਜਾਊਂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਹੈ? ਦੇਖ ਲਈ ਬੀਬੀ ਤੈਅ ਲਾਉਂਦੀ, ਬੀਬੀ ਦੀਆਂ ਤਹਿਆਂ ਦੇਖੋ ਤੁਸੀਂ ਕਿੰਨੀਆਂ ਵਧੀਆ ਤਹਿਆਂ ਲਾਉਂਦੀ ਹੈ। ਪ੍ਰੈਸ ਵਾਲਾ ਕੰਮ ਕਰ ਦਿੰਦੀ ਹੈ ਜੀ ਬੀਬੀ ਤਾਂ, ਵੀ ਜਿਵੇਂ ਨਾ ਪ੍ਰੈਸ ਕੀਤੀ ਹੁੰਦੀ ਆ ਐਂ ਕਰ ਦਿੰਦੀ ਹੈ, ਮਾਰ ਮਾਰ ਕੇ ਐ ਹੱਥ ਉੱਪਰ। ਮੇਰਾ ਸੂਟ ਐ ਤਹਿ ਲਾ ਕੇ ਰੱਖਦਾ। ਹੁਣ ਜਦੋਂ ਮੈਂ ਕੱਢੂੰਗੀ, ਜੇ ਕਦੇ ਪ੍ਰੈਸ ਲਾਈਟ ਨਾ ਵੀ ਹੋਵੇ ਨਾ, ਮੈਂ ਸਕੂਲ ਜਾਣਾ ਹੋਵੇ ਤੇ ਮੇਰਾ ਸੂਟ ਐ ਬੀਬੀ ਦਾ ਤਹਿ ਲਾਇਆ ਰੱਖਿਆ ਹੋਵੇ ਤੇ ਬਹੁਤ ਵਧੀਆ ਉਹਦੀ ਮੈਂ ਉਵੇਂ ਪਾ ਕੇ ਚਲੀ ਜਾਂਦੀ, ਜਮਾਂ ਪਤਾ ਵੀ ਨਹੀਂ ਲੱਗਦਾ ਵੀ ਪ੍ਰੈਸ ਨਹੀਂ ਹੋਇਆ। ਲਓ ਜੀ, ਵਾਲ ਵੂਲ ਧੋ ਲਏ ਆ। ਦਿਨ ਹੈਗਾ ਸੰਡੇ ਦਾ, ਵੈਸੇ ਤਾਂ ਹੁਣ ਰੋਜ਼ ਹੀ ਸੰਡੇ ਹੋਇਆ ਕਰੂਗਾ ਕਿਉਂਕਿ ਛੁੱਟੀਆਂ ਹੋ ਗਈਆਂ, ਪਰ ਫਿਰ ਵੀ ਸੰਡੇ ਨੂੰ ਵਾਲ ਧੋਏ ਸੀਗੇ ਨਾ, ਫਿਰ ਆਉਂਦੇ ਸੰਡੇ ਤਾਂ ਧੋਣੇ ਸੀਗੇ। ਤੇ ਹੁਣ ਤਾਂ ਹਫਤੇ 'ਚ ਮੈਨੂੰ ਲੱਗਦਾ ਦੋ ਵਾਰੀ ਵੀ ਧੋ ਲਿਆ ਕਰਾਂਗੇ ਕਿਉਂਕਿ ਗਰਮੀ ਆ ਗਈ। ਤੇ ਬਾਕੀ ਹੁਣ ਆਪਾਂ ਛੁੱਟੀਆਂ ਕਰਕੇ ਹੋਇਆ ਵੀ ਕਰਾਂਗੇ ਘਰੇ, ਹਨਾ। ਤੇ ਲਓ ਜੀ, ਹੁਣ ਆਪਾਂ ਪੀਂਦੇ ਹਾਂ ਚਾਹ। ਚਾਹ ਵੀ ਆਪਣੀ ਆਈ ਪਈ ਆ, ਪਰ ਆਪਾਂ ਨੂੰ ਸ਼ਾਪ ਤੇ ਅੱਜ ਜਾਣਾ ਪਊਗਾ। ਵੈਸੇ ਤਾਂ ਸੰਡੇ ਦਾ ਅਸੀਂ ਰਿਲੈਕਸ ਮਾਰਨ ਦੀ ਕੋਸ਼ਿਸ਼ ਕਰਦੇ ਹੁੰਦੇ ਆ। ਤੇ ਬੀਬੀ ਆ ਮੇਰੇ ਦੁਪੱਟਾ ਫੜਾਈ ਉਹ ਪਿਆ। ਪਰ ਫਿਰ ਵੀ ਕਿਸੇ ਨਾ ਕਿਸੇ ਭੈਣ ਦਾ ਫੋਨ ਆ ਜਾਂਦਾ ਜਦੋਂ, ਫਿਰ ਅਸੀਂ ਚਲੇ ਜਾਂਦੇ ਹੁੰਦੇ ਆ। ਅੱਜ ਭੈਣਾਂ ਦਾ ਫੋਨ ਆਏ ਹੋਏ ਇੱਕ ਦੋਵਾਂ ਦੇ, ਤੇ ਇਸ ਕਰਕੇ ਆਪਾਂ ਜਾਵਾਂਗੇ। ਹੁਣ ਨਹਾ ਨੂੰ ਲਈ ਮੈਂ, ਬਾਥਰੂਮ ਵਗੈਰਾ ਧੋਤੇ ਨੇ ਪਹਿਲਾਂ, ਮੇਰੇ ਇਹੀ ਕੰਮ ਹੁੰਦੇ ਨੇ ਸੰਡੇ ਨੂੰ। ਬਾਥਰੂਮ ਧੋਣਾ ਜੀ ਸਭ ਤੋਂ ਵੱਡਾ ਕੰਮ ਹੁੰਦਾ ਮੇਰਾ, ਕਿਉਂਕਿ ਬਾਥਰੂਮ ਤੇ ਬਹੁਤ ਯੁੱਧ ਲੱਗਦਾ ਤੇ ਟਾਈਲਾਂ ਵਗੈਰਾ ਨਾ ਸਾਫ਼ ਕਰਨ ਤੇ। ਵੈਸੇ ਤਾਂ ਆਪਾਂ ਦੇਖੋ ਵਾਈਪਰ ਮਾਰ ਦਿੰਦੇ ਆ ਰੋਜ਼ ਜਦੋਂ ਨਹਾ ਕੇ ਨਿਕਲਦੇ ਆ, ਸੁਕਾ ਦਿੰਦੇ ਆ, ਪਰ ਜਿਹੜੀ ਚੰਗੀ ਤਰ੍ਹਾਂ ਡੀਪ ਕਲੀਨਿੰਗ ਹੁੰਦੀ ਆ ਉਹ ਸੰਡੇ ਨੂੰ ਹੀ ਹੁੰਦੀ ਆ ਫਿਰ। ਤੇ ਫਿਰ ਚਲੋ ਹਫ਼ਤਾ ਕੁ ਨਿਕਲ ਜਾਂਦਾ, ਜਦੋਂ ਸਾਫ਼ ਸਫਾਈ ਹੋ ਜਾਂਦੀ ਇੰਨੇ ਸੋਹਣੇ ਲੱਗਦੇ ਨੇ ਫਿਰ ਵਾਸ਼ਰੂਮ ਬਹੁਤ ਵਧੀਆ, ਫਨਾਈਲ ਵਗੈਰਾ ਪਾ ਕੇ। ਦੋ ਬਾਥਰੂਮ ਧੋਤੇ ਨੇ ਹੁਣ ਮੈਂ, ਅੱਧਾ ਅੱਧਾ ਘੰਟਾ ਲਾ ਦਿੰਦੀ ਹਾਂ ਮੈਂ ਇੱਕ ਬਾਥਰੂਮ ਤੇ, ਇੰਨਾ ਜ਼ਿਆਦਾ ਟਾਈਮ ਲੱਗ ਜਾਂਦਾ ਮੈਨੂੰ ਹਨਾ, ਟਾਈਲਾਂ ਵਗੈਰਾ ਸਾਫ਼ ਕਰਦੇ ਨਾ ਕਾਫੀ ਟਾਈਮ ਲੱਗ ਜਾਂਦਾ। ਤੇ ਚਲੋ ਜੀ, ਹੁਣ ਮੈਂ ਨਹਾ ਨੂੰ ਕੇ ਮਸਾਂ ਨਹਾਤੀ, ਅੱਜ ਤਾਂ ਮੈਨੂੰ ਇੰਨੀ ਘੋਲ ਹੋਈ, ਅੱਜ ਤਾਂ ਦਹੀਂ ਦੂਹੀਂ ਲਾ ਕੇ ਮੈਂ ਘੰਟਾ ਡੇਢ ਘੰਟਾ ਬੈਠੀ ਰਹੀ ਤੇ ਗੱਲਾਂ ਮਾਰੀ ਗਈ ਬੀਬੀ ਨਾਲ, ਤੇ ਇੰਨਾ ਟਾਈਮ ਲੱਗ ਗਿਆ। ਤੇ ਫਿਰ ਮੈਂ ਕਿਹਾ ਹੁਣ ਤਾਂ ਅਖੀਰ ਨੂੰ ਨਹਾਉਣਾ ਹੀ ਪਊਗਾ ਜਦੋਂ ਗਿਆਰਾਂ ਵੱਜ ਗਏ, ਫਿਰ ਸ਼ਾਪ ਤੇ ਵੀ ਜਾਣਾ। ਫਿਰ ਹੁਣ ਮੈਂ ਵਾਲ ਧੋਏ ਨੇ, ਹੁਣ ਚਾਹ ਪੀਣੀ ਹੈ, ਚਾਹ ਪੀ ਕੇ ਵਾਲ ਸੁਕਾ ਕੇ ਤੇ ਬਸ ਫਿਰ ਚੱਲਦੇ ਹਾਂ।
ਲਓ ਜੀ, ਮੈਂ ਨਾ ਵਾਲ ਵਾਹੁਣ ਲੱਗੀ ਸੀਗੀ, ਤੇਲ ਤੂਲ ਲਾ ਰਹੀ ਸੀਗੀ, ਤੇਲ ਮੈਂ ਲਾ ਲਿਆ ਤੇ ਮੈਨੂੰ ਨਾ ਉਹ ਯਾਦ ਆ ਗਿਆ ਵੀ ਕੱਲ੍ਹ ਇੱਕ ਭੈਣ ਨੇ ਨਾ ਮੈਨੂੰ ਪੁੱਛਿਆ ਸੀ, ਤਰਨ ਤਾਰਨ ਤੋਂ ਨੇ ਭੈਣ, ਕਹਿੰਦੇ ਵੀ ਜਿਹੜੇ ਤੁਹਾਡੇ ਵਾਲਾਂ ਤੇ ਕਲਰ ਲਾਇਆ ਵੀ ਉਹ ਨੈਚੁਰਲ ਬਰਾਊਨ ਹੈ, ਤੇ ਅੱਜ ਆਪਾਂ ਫੇਰ ਲਾਇਆ ਸੀਗਾ। ਮੈਂ ਤੁਹਾਨੂੰ ਦਿਖਾ ਦਿੰਨੀ ਆ, ਅੱਜ ਤਾਜ਼ਾ ਤਾਜ਼ਾ ਲਾ ਕੇ ਵਾਲ ਧੋਏ ਨੇ ਕਿ ਉਹ ਬਿਲਕੁਲ ਨੈਚੁਰਲ ਬਰਾਊਨ ਹੈਗਾ। ਆਹ ਲਓ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਅੱਛਾ ਜਿਹਾ ਕਲਰ ਆਉਂਦਾ ਹੈਗਾ ਇਹ। ਨਾ ਤਾਂ ਇਹ ਬਲੈਕ ਹੁੰਦਾ, ਜ਼ਿਆਦਾ ਬਲੈਕ ਨਹੀਂ ਹੁੰਦਾ, ਰੈਡਿਸ਼ ਬਲੈਕ ਜਿਹਾ ਹੋ ਜਾਂਦਾ। ਬੜਾ ਹੀ ਪਿਆਰਾ ਲੱਗਦਾ ਕਲਰ ਇਹ ਲਾਇਆ। ਤੇ ਤੁਸੀਂ ਇਹ ਲਾ ਸਕਦੇ ਹੋ ਲਿਆ ਕੇ। ਪਹਿਲਾਂ ਤੁਹਾਨੂੰ ਇੱਕ ਦੋ ਵਾਰ 'ਚ ਤਾਂ ਇਦਾਂ ਲੱਗੂਗਾ, ਜੇ ਤੁਸੀਂ ਬਲੈਕ ਲਾਉਣੇ ਹੋ ਜ਼ਿਆਦਾ, ਫਿਰ ਤੁਹਾਨੂੰ ਇੱਕ ਦੋ ਵਾਰ 'ਚ ਤਾਂ ਇਦਾਂ ਲੱਗੂਗਾ ਕਿ ਇਹ ਚੜ੍ਹਿਆ ਹੀ ਨਹੀਂ ਹੈਗਾ, ਪਰ ਹੌਲੀ ਹੌਲੀ ਜਿਵੇਂ ਉਹ ਬਲੈਕ ਦਾ ਇਫੈਕਟ ਘਟਣਾ ਸ਼ੁਰੂ ਹੋ ਜਾਂਦਾ, ਫਿਰ ਇਹਦਾ ਇਫੈਕਟ ਆਉਣ ਲੱਗ ਜਾਂਦਾ। ਇਸ ਕਰਕੇ ਤੁਸੀਂ ਲਾ ਸਕਦੇ ਹੋ। ਇਹਦਾ ਕਾਰਨ ਇਹ ਹੈ ਕਿ ਮੈਂ ਬਲੈਕ ਤੋਂ ਇਹਦੇ ਵੱਲ ਨੂੰ ਕਿਉਂ ਗਈ ਸੀਗੀ, ਕਿਉਂਕਿ ਕੋਈ ਵੀ ਕਲਰ ਇਹੋ ਜਿਹਾ ਨਹੀਂ ਬਣਿਆ, ਕੋਈ ਮਹਿੰਦੀ ਇਹੋ ਜਿਹੀ ਨਹੀਂ ਬਣੀ ਜਿਹੜੀ ਤੁਸੀਂ ਇੱਕ ਵਾਰ ਲਾਓ ਤੇ ਤੁਸੀਂ ਕਹਿ ਦੋ ਵੀ ਦਸ ਦਿਨ ਕੱਟ ਜੂਗੀ ਜੀ, ਪੰਦਰਾਂ ਦਿਨ ਕੱਟ ਜੂਗੀ। ਨਾ, ਬਿਲਕੁਲ ਨਹੀਂ ਕੱਟਦੀ, ਕਿਉਂਕਿ ਰੂਟਸ ਨੇ ਤਾਂ ਆਉਣਾ ਹੀ ਆ ਬਾਹਰ, ਵਾਲ ਗਰੋ ਕਰਦੇ ਰਹਿੰਦੇ ਨੇ ਤੇ ਰੂਟਸ ਆ ਜਿਹੜੀਆਂ ਉਹ ਚੌਥੇ ਦਿਨੋਂ ਨਿਕਲ ਆਉਂਦੀਆਂ ਨੇ, ਚੌਥੇ ਨਹੀਂ ਤਾਂ ਪੰਜਵੇਂ ਦਿਨੋਂ ਨਿਕਲ ਆਉਂਦੀਆਂ ਹੋਣੀ ਜਿਹਦੀ ਘੱਟ ਗਰੋਥ ਹੋਊਗੀ, ਹੈ ਨਾ। ਤੇ ਅਦਰਵਾਈਜ਼ ਤੁਸੀਂ ਜਿਸ ਵੀ ਤਰੀਕੇ ਨਾਲ ਆਪਣੇ ਵਾਲਾਂ ਨੂੰ ਕਾਲਾ ਕਰਦੇ ਹੋ ਤੇ ਉਹ ਵਾਲਾਂ ਦੀਆਂ ਜਿਹੜੀਆਂ ਰੂਟਸ ਨੇ ਉਹ ਚੌਥੇ ਪੰਜਵੇਂ ਦਿਨੋਂ ਨਿਕਲ ਆਉਂਦੀਆਂ ਨੇ। ਬਿਲਕੁਲ ਵੀ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹਦੇ ਨਾਲ ਰੂਟਸ ਨਾ ਨਿਕਲਣ, ਜਾਂ ਕੋਈ ਭੈਣ ਕਹੇ ਵੀ ਇਹਦੇ ਨਾਲ ਦਸ ਦਿਨ ਨਿਕਲ ਜਾਂਦੇ ਆ ਜੀ, ਪੰਦਰਾਂ ਦਿਨ ਨਿਕਲ ਜਾਂਦੇ ਆ, ਇਹੋ ਜਿਹਾ ਕੁਛ ਨਹੀਂ ਬਣਿਆ ਹੈਗਾ। ਤੇ ਨਾ ਹੀ ਤੁਸੀਂ ਮੈਨੂੰ ਪੁੱਛਿਓ ਕਿ ਕਿੰਨੇ ਦਿਨ ਕੱਟਦਾ, ਕਿਉਂਕਿ ਕੱਟਣਾ ਤਾਂ ਉਹੀ ਚੌਥੇ ਪੰਜਵੇਂ ਦਿਨ ਤੱਕ ਰੂਟਸ ਨੇ ਬਾਹਰ ਆਉਣਾ ਹੀ ਆਉਣਾ ਵਾਈਟ ਨੇ। ਤੇ ਇਸ ਕਰਕੇ ਮੈਂ ਇਹ ਵਾਲਾ ਬਰਾਊਨ ਵੱਲ ਨੂੰ ਮੈਂ ਤਾਂ ਗਈ ਹਾਂ, ਲਾਈਟ ਵੱਲ ਨੂੰ ਮੈਂ ਤਾਂ ਜਾ ਰਹੀ ਹਾਂ, ਕਿਉਂਕਿ ਚੌਥੇ ਪੰਜਵੇਂ ਦਿਨੋਂ ਜਦੋਂ ਰੂਟਸ ਬਾਹਰ ਆਉਂਦੀਆਂ ਨੇ ਤੇ ਉਹ ਬਲੈਕ ਦੇ ਵਿੱਚ ਜ਼ਿਆਦਾ ਚਮਕਦੀਆਂ ਨੇ ਤੇ ਫਿਰ ਬੁਰੀਆਂ ਲੱਗਦੀਆਂ ਨੇ। ਜਿੰਨੇ ਆਪਾਂ ਵਾਲਾਂ ਨੂੰ ਆਪਾਂ ਥੋੜ੍ਹੇ ਜਿਹੇ ਲਾਈਟ ਕਲਰ ਵੱਲ ਚਲੇ ਜਾਵਾਂਗੇ, ਜਿਹੜੀਆਂ ਰੂਟਸ ਨੇ ਉਹ ਫਿਰ ਦਿਖਦੀਆਂ ਨਹੀਂ ਹੈਗੀਆਂ, ਚਮਕਦੀਆਂ ਨਹੀਂ ਹੈਗੀਆਂ, ਵਿੱਚ ਹੀ ਰਲ ਜਾਂਦੀਆਂ ਨੇ। ਇਸ ਕਰਕੇ ਆਪਾਂ ਗਾਰਨੀਅਰ ਦਾ ਪੰਜ ਨੰਬਰ ਜਿਹੜਾ ਕਲਰ ਹੈਗਾ ਮੈਂ ਯੂਜ਼ ਕਰਨਾ ਸ਼ੁਰੂ ਕੀਤਾ, ਔਰ ਇਹ ਮੈਨੂੰ ਲੱਗਦਾ ਹੁਣ ਮੈਂ ਤੀਜੀ ਵਾਰ ਯੂਜ਼ ਕੀਤਾ ਤੇ ਬਹੁਤ ਫਰਕ ਪੈਂਦਾ ਜੀ ਇਹਦੇ ਨਾਲ। ਵਾਲ ਆ ਜਿਹੜੇ ਪਹਿਲਾਂ ਐਂ ਲੱਗਦਾ ਹੁੰਦਾ ਸੀ ਚੌਥੇ ਪੰਜਵੇਂ ਦਿਨੋਂ ਰੂਟਸ ਜੀਆਂ ਫਿਰ ਚਮਕਣ ਲੱਗ ਜਾਂਦੀਆਂ ਨੇ, ਇਹ 'ਚ ਪਤਾ ਹੀ ਨਹੀਂ ਲੱਗਦਾ, ਹੁਣ ਹਫ਼ਤਾ ਤਾਂ ਆਰਾਮ ਨਾਲ ਹੀ ਨਿਕਲ ਜਾਂਦਾ ਹੈ ਨਾ। ਅੱਗੇ ਚੌਥੇ ਕੁ ਦਿਨੋਂ ਹੀ ਵਾਈਟ ਵਾਈਟ ਜਿਹੀਆਂ ਦਿਖਣ ਲੱਗ ਜਾਂਦੀਆਂ ਸੀ। ਸੋ ਬਿਲਕੁਲ ਨੈਚੁਰਲ ਬਰਾਊਨ ਹੈਗਾ, ਪਰ ਦੋ ਤਿੰਨ ਵਾਰੀਆਂ ਦੇ ਵਿੱਚ ਤੁਹਾਨੂੰ ਵੈਸੇ ਇਦਾਂ ਹੀ ਲੱਗਦਾ ਰਹੂਗਾ ਕਿ ਹਜੇ ਇਹ ਕਲਰ ਚੜਿਆ ਨਹੀਂ, ਮੈਂ ਨਹੀਂ ਲਾਉਣਾ, ਇਹ ਅਜੀਬ ਜਿਹਾ ਲੱਗਦਾ ਹੈ ਨਾ, ਐਵੇਂ ਲੱਗੂਗਾ, ਪਰ ਚੌਥੀ ਕੁ ਵਾਰ ਤੁਹਾਨੂੰ ਇਹਦਾ ਬਹੁਤ ਵਧੀਆ ਇਫੈਕਟ ਆ ਜਾਊਗਾ ਤੇ ਇਸ ਕਰਕੇ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਤੇ ਡਾਰਕ ਬਲੈਕ ਹੈਗਾ ਜਿਹੜਾ ਉਹ ਅੱਛਾ ਕਲਰ ਨਹੀਂ ਹੁੰਦਾ। ਵੈਸੇ ਡਾਰਕ ਬਲੈਕ ਤਾਂ ਮੈਂ ਕਦੇ ਵੀ ਯੂਜ਼ ਨਹੀਂ ਕੀਤਾ, ਡਾਰਕ ਬਰਾਊਨ ਜ਼ਰੂਰ ਯੂਜ਼ ਕਰਦੀ ਹੁੰਦੀ ਸੀਗੀ। ਡਾਰਕ ਬਰਾਊਨ ਤੋਂ ਹੁਣ ਮੈਂ ਬਿਲਕੁਲ ਹੀ ਲਾਈਟ ਵੱਲ ਨੂੰ ਚਲੀ ਗਈ ਹਾਂ। ਪਹਿਲਾਂ ਮੈਂ ਚਾਰ ਨੰਬਰ ਯੂਜ਼ ਕਰਦੀ ਸੀ ਗਾਰਨੀਅਰ ਦਾ ਤੇ ਹੁਣ ਮੈਂ ਪੰਜ ਨੰਬਰ ਤੇ ਆ ਗਈ। ਠੀਕ ਹੈ ਜੀ, ਲਓ ਹੁਣ ਆਪਾਂ ਵਾਲ ਵਾਹ ਲਈਏ, ਹੁਣ ਆਪਾਂ ਤੁਹਾਨੂੰ ਫੇਰ ਮਿਲਾਂਗੇ। ਤੇ ਅੱਜ ਆਪਣੇ ਘਰ ਗੈਸਟ ਵੀ ਆ ਰਹੇ ਨੇ। ਗੈਸਟ ਕੌਣ ਆ ਰਹੇ ਨੇ ਤੁਸੀਂ ਓਨੇ ਅੰਦਾਜ਼ਾ ਲਾਓ, ਮੈਂ ਵਾਲ ਵੂਲ ਵਾਹ ਲਾਂ ਤੇ ਨਹੀਂ ਫਿਰ ਉਦੋਂ ਬਾਅਦ ਆਪਾਂ ਦੱਸ ਦਾਂਗੇ ਤੁਹਾਨੂੰ ਵੀ ਕੌਣ ਆ ਰਹੇ ਨੇ। ਵੈਸੇ ਮੈਨੂੰ ਲੱਗਦਾ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਸਮਾਰਟ ਹੈ ਤੇ ਮਿੰਟੋ ਮਿੰਟੀ ਅੰਦਾਜ਼ੇ ਲਾ ਦਿੰਦੀਆਂ ਨੇ ਔਰ ਅੰਦਾਜ਼ੇ ਇਹਨਾਂ ਦੇ ਸਹੀ ਵੀ ਜਾਂਦੇ ਨੇ। ਤੁਸੀਂ ਗੈਸ ਲਾਓ ਓਨੇ ਤੇ ਮੈਂ ਵਾਲ ਵਾਹ ਲਾਂ, ਫੇਰ ਮੈਂ ਦੱਸ ਦੂੰਗੀ ਕਿ ਕੌਣ ਆ ਰਿਹਾ।
ਅੱਜ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਆਪਣੇ ਆਉਣੇ ਆ ਗੈਸਟ, ਤੇ ਗੈਸਟ ਆਪਣੇ ਪਹੁੰਚ ਚੁੱਕੇ ਆ। ਕਿਹੜੇ ਗੈਸਟ ਆਏ ਉਹ ਅੱਜ ਤਾਂ ਨਹੀਂ ਮਿਲਾਉਂਦੀ ਹੈਗੀ ਤੁਹਾਨੂੰ, ਹੁਣ ਗੈਸਟ ਮਿਲਾਵਾਂਗੇ ਆਪਾਂ ਕੱਲ੍ਹ ਨੂੰ। ਤੇ ਓਨਾ ਚਿਰ ਤੁਸੀਂ ਪੂਰੇ ਆਪਦੇ ਜਿਹੜੇ ਜੱਜਮੈਂਟ ਲਾਉਣੀ ਆ ਉਹ ਲਾਈ ਚੱਲੋ, ਗੈਸ ਲਾਓ ਵੀ ਕਿਹੜੇ ਆ ਗਏ ਹੋਣਗੇ। ਮੈਨੂੰ ਪਤਾ ਹੈ ਵੀ ਭੈਣਾਂ ਨੇ ਲਾ ਦੇਣੇ ਆ ਸਹੀ ਨਿਸ਼ਾਨੇ ਤੇ ਤੀਰ। ਤੇ ਇੱਕ ਦੋ ਭੈਣਾਂ ਦੇ ਨਾ ਮੈਨੂੰ ਆਏ ਸੀਗੇ ਫੋਨ ਵੀ ਆਏ ਤੇ ਮੈਸੇਜ ਵੀ ਆਏ, ਕਹਿੰਦੇ ਆ ਵੀ ਕਣਕ ਦੀ ਐਲਰਜੀ ਤੋਂ ਕੁਝ ਦੱਸੋ। ਤੇ ਕਣਕ ਦੀ ਐਲਰਜੀ ਤੋਂ ਮੈਨੂੰ ਲੱਗਦਾ ਵੀ ਇਹਦਾ ਇਲਾਜ ਕਰਾਉਣ ਦੀ ਲੋੜ ਨਹੀਂ ਹੈਗੀ ਕਣਕ ਦੀ ਐਲਰਜੀ ਦਾ, ਕਿਉਂਕਿ ਜਿਹੜੀ ਐਲਰਜੀ ਹੈ ਨਾ ਉਹ ਮੈਨੂੰ ਲੱਗਦਾ ਕਣਕ ਤੋਂ ਨਹੀਂ ਹੁੰਦੀ, ਕਣਕ ਦੀਆਂ ਸਪਰੇਹਾਂ ਤੋਂ ਹੁੰਦੀ ਹੈ ਐਲਰਜੀ। ਤੇ ਜਿਨ੍ਹਾਂ ਨੂੰ ਹੋ ਜਾਂਦੀ ਹੈ ਉਹਨਾਂ ਦੀ ਕਣਕ ਛੁੱਟ ਜਾਂਦੀ ਹੈ, ਤੇ ਮੈਨੂੰ ਲੱਗਦਾ ਉਹ ਸਗੋਂ ਵਧੀਆ ਹੋ ਜਾਂਦਾ, ਕਿਉਂਕਿ ਸਾਡੇ ਅੰਦਰ ਤਾਂ ਬਹੁਤ ਸਾਰੀ ਬਿਮਾਰੀ ਜਾ ਰਹੀ ਹੈ ਕਣਕ ਦੇ ਥਰੂ, ਤੇ ਉਹਨਾਂ ਦੀ ਜਿਹੜੀ ਹੈਗੀ ਹੈ ਕਣਕ ਛੁੱਟ ਗਈ ਤੇ ਉਹ ਮੈਨੂੰ ਲੱਗਦਾ ਬਿਮਾਰੀਆਂ ਤੋਂ ਬਚ ਗਏ। ਕਿਉਂਕਿ ਜ਼ਰੂਰੀ ਨਹੀਂ ਹੈ ਵੀ ਕਣਕ ਹੀ ਖਾਧੀ ਜਾਵੇ, ਕਣਕ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੁੰਦਾ ਖਾਣ ਵਾਸਤੇ। ਤੇ ਹੁਣ ਕਾਫੀ ਲੋਕਾਂ ਨੂੰ ਹੈਗੀ ਹੈ ਐਲਰਜੀ, ਉਹ ਐਲਰਜੀ ਰੇਹਾਂ ਸਪਰੇਹਾਂ ਤੋਂ ਹੋ ਗਈ। ਕਿਸੇ ਨੂੰ ਛੇਤੀ ਹੋ ਜਾਂਦੀ ਹੈ ਤੇ ਕਿਸੇ ਨੂੰ ਲੇਟ ਹੋ ਜਾਂਦੀ ਹੈ, ਤੇ ਐਲਰਜੀ ਤਾਂ ਬਹੁਤ ਲੋਕਾਂ ਨੂੰ ਹੈ। ਇਸ ਕਰਕੇ ਮੈਨੂੰ ਲੱਗਦਾ ਇਹਦਾ ਇਲਾਜ ਨਹੀਂ ਕਰਾਉਣਾ ਚਾਹੀਦਾ, ਕਰਾਉਣ ਦੀ ਲੋੜ ਨਹੀਂ ਹੈਗੀ, ਤੇ ਕਣਕ ਛੱਡ ਹੀ ਦੇਣੀ ਚਾਹੀਦੀ ਹੈ। ਜਿੰਨਾ ਚਿਰ ਐਲਰਜੀ ਨਹੀਂ ਹੁੰਦੀ ਓਨਾ ਚਿਰ ਬੰਦਾ ਛੱਡਦਾ ਨਹੀਂ ਹੈਗਾ। ਜਿਵੇਂ ਹੁਣ ਅਸੀਂ ਛੱਡਦੇ ਨਹੀਂ ਹੈਗੇ, ਜਦੋਂ ਸਾਨੂੰ ਐਲਰਜੀ ਹੋਊਗੀ ਤਾਂ ਉਦੋਂ ਅਸੀਂ ਵੀ ਛੱਡਾਂਗੇ। ਪਰ ਹੈ ਇਹ ਨਿਰੀ ਬਿਮਾਰੀ, ਨਿਰੀ ਜ਼ਹਿਰ ਹੀ ਹੈ, ਜ਼ਹਿਰ ਖਾ ਰਹੇ ਹਾਂ। ਜੇ ਆਪਾਂ ਇਹ ਜ਼ਹਿਰ ਖਾਣੀ ਛੱਡ ਦਈਏ, ਮੈਨੂੰ ਲੱਗਦਾ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਈਏ। ਇਸ ਕਰਕੇ ਆਪਾਂ ਇਹਦਾ ਕੋਈ ਇਲਾਜ ਨਹੀਂ ਦੱਸਣਾ ਹੈਗਾ। ਤੇ ਬਾਕੀ ਜਿਹੜਾ ਉਹ ਗੁੜੀਆ ਦਾ ਮੈਨੂੰ ਮਤਲਬ ਕਿ ਉਹਦੀ ਮਦਰ ਦਾ ਆਇਆ ਸੀ, ਉਹਦੇ ਲਈ ਬਹੁਤ ਸਾਰੇ ਇਲਾਜ ਆਏ ਨੇ, ਬਹੁਤ ਸਾਰੇ। ਤੇ ਉਹ ਭੈਣ ਜੇ ਮੈਨੂੰ ਫੋਨ ਕਰਨਗੇ ਤਾਂ ਆਪਾਂ ਉਹਨਾਂ ਨੂੰ ਸਾਰੀਆਂ ਭੈਣਾਂ ਦੇ ਮੈਸੇਜ ਲਾ ਦਾਂਗੇ। ਬਹੁਤ ਸਾਰੀਆਂ ਭੈਣਾਂ ਨੇ ਮੈਨੂੰ ਐਡਰੈਸ ਭੇਜੇ ਨੇ, ਕਿਸੇ ਨੇ ਹੋਮੋਪੈਥਿਕ ਦਾ, ਕਿਸੇ ਨੇ ਆਯੁਰਵੈਦਿਕ ਦਾ, ਕਿਸੇ ਨੇ ਐਲੋਪੈਥਿਕ ਦਾ, ਹਨਾ। ਤੇ ਇਸ ਕਰਕੇ ਉਹ ਭੈਣ ਮੈਨੂੰ ਫੋਨ ਕਰ ਲੈਣ ਤੇ ਮੈਂ ਉਹਨਾਂ ਨੂੰ ਸਾਰੇ ਇਲਾਜ ਦੱਸ ਦੂੰਗੀ ਵੀ ਜਿਹੜੇ ਜਿਹੜੇ ਵੀ ਭੈਣਾਂ ਵੱਲੋਂ ਇਕੱਠੇ ਹੋਏ ਨੇ। ਕਿਉਂਕਿ ਹੁਣ ਜੇ ਮੈਂ ਦੱਸਣ ਲੱਗੂੰਗੀ ਪਤਾ ਨਹੀਂ ਕਿੰਨੀਆਂ ਕੁ ਭੈਣਾਂ ਦੇ ਲੰਬੇ ਲੰਬੀ ਲਿਸਟਾਂ ਜਿਹੜੀਆਂ ਉਹ ਬਣ ਜਾਣਗੀਆਂ ਵੀ ਕਿਹੜਾ ਡਾਕਟਰ ਹੈ, ਹਨਾ। ਇਸ ਕਰਕੇ ਮੈਂ ਹੁਣ ਨਹੀਂ ਦੱਸ ਪਾਉਂਗੀ ਇਹਦੇ ਵਿੱਚ। ਤੇ ਰੋਟੀ ਪਾਣੀ ਖਾ ਲਿਆ ਆਪਾਂ, ਰਿਸ਼ਤੇਦਾਰਾਂ ਨੂੰ ਖਵਾਤਾ, ਘਰੇ ਲੱਗੀ ਹੋਈ ਹੈ ਬਹੁਤ ਸਾਰੀ ਰੌਣਕ, ਬਹੁਤ ਅੱਛਾ ਲੱਗ ਰਿਹਾ ਅੱਜ, ਭਰਿਆ ਭਰਿਆ ਲੱਗਦਾ ਹੈਗਾ ਘਰ। ਤੇ ਹੁਣ ਰਿਸ਼ਤੇਦਾਰ ਖਾ ਪੀ ਕੇ ਤੇ ਹੁਣ ਲੇਟੇ ਮਾਰ ਰਹੇ ਨੇ, ਇਸ ਕਰਕੇ ਆਪਾਂ ਉਹ ਵੀਡੀਓ ਚ ਲੈਣ ਵਾਲੇ ਨਹੀਂ ਹੈਗੇ,
ਮੋਟੇ ਹੋ ਗਏ
ਇਸ ਕਰਕੇ ਆਪਾਂ ਉਹਨਾਂ ਨੂੰ ਵੀਡੀਓ 'ਚ ਲੈਂਦੇ ਨਹੀਂ ਹੈਗੇ। ਵੀਡੀਓ 'ਚ ਲਵਾਂਗੇ ਆਪਾਂ ਕੱਲ੍ਹ ਨੂੰ, ਅਗਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ ਵੀ ਕੌਣ ਕੌਣ ਆਪਣੇ ਘਰ ਆਏ ਹੋਏ ਨੇ। ਤੇ ਵਧੀਆ ਲੱਗ ਰਿਹਾ, ਚੰਗਾ ਲੱਗ ਰਿਹਾ, ਘਰ ਭਰਿਆ ਲੱਗਦਾ ਹੈ, ਹਨਾ। ਤੇ ਹੁਣ ਜਦੋਂ ਵਾਹਵਾ ਸਾਰਾ ਰੋਟੀ ਪਾਣੀ ਬਣਦਾ ਹੈ ਕਿਚਨ ਦੇ ਵਿੱਚ, ਜਦੋਂ ਖਾਸਾ ਗਾਹ ਜਿਹਾ ਪੈ ਜਾਂਦਾ, ਚਾਰ ਭਾਂਡੇ ਹੁੰਦੇ ਨੇ, ਹਨਾ, ਤੇ ਉਦੋਂ ਵਧੀਆ ਲੱਗਦਾ। ਨਹੀਂ ਦੋ ਕੌਲੀਆਂ ਦੇ ਵਿੱਚ ਖਾ ਲਓ ਤੇ ਬਹਿ ਜਾਓ ਬਸ, ਹਨਾ, ਉਹੀ ਰੂਟੀਨ ਉਹੀ ਰੂਟੀਨ। ਤੇ ਇਹ ਵੀ ਕੋਈ ਜ਼ਿਆਦਾ ਖਾਣ ਵਾਲੇ ਤਾਂ ਹੈ ਨਹੀਂ ਸੀ, ਪਰ ਫਿਰ ਵੀ ਕਿੱਥੇ ਦੋ ਤੇ ਕਿੱਥੇ ਚਾਰ, ਫਰਕ ਤਾਂ ਪੈਂਦਾ ਹੀ ਹੈ। ਤੇ ਤਾਂ ਕਰਕੇ ਹੁਣ ਦਿਖਾਉਣ ਦੀ ਹਾਲਤ 'ਚ ਨਹੀਂ ਹੈਗੇ, ਆਪਦੇ ਕੱਪੜੇ ਵਗੈਰਾ ਬਦਲੀ ਬੈਠੇ ਨੇ ਤੇ ਹੁਣ ਇਹ ਆਪਦੇ ਰਿਲੈਕਸ ਮੂਡ 'ਚ ਪਏ ਨੇ।
ਠੀਕ ਹੈ ਜੀ, ਤੇ ਬਾਕੀ ਤੁਸੀਂ ਦੱਸ ਦਿਓ ਵੀ ਤੁਹਾਡਾ ਕੀ ਗੈਸ ਹੈ ਕਿ ਕੌਣ ਆਇਆ ਹੋਊਗਾ ਆਪਣੇ ਘਰੇ। ਤੇ ਮੈਂ ਤਾਂ ਫਿਰ ਅਗਲੇ ਵਲੌਗ 'ਚ ਨਹੀਂ ਤੁਹਾਨੂੰ ਮਿਲਾ ਹੀ ਦੇਣਾ ਫਿਰ ਕੌਣ ਆਇਆ ਹੋਊਗਾ, ਹਨਾ। ਇੱਕ ਭੈਣ ਸੀਗੇ ਜਿਨ੍ਹਾਂ ਨੇ ਕਿਹਾ ਸੀਗਾ ਮੈਂ ਤੁਹਾਨੂੰ ਕਮੈਂਟ ਕਰਦੀ ਹਾਂ, ਤੁਸੀਂ ਮੇਰਾ ਨਾਂ ਨਹੀਂ ਬੋਲਦੇ। ਹੁਣ ਅੱਜ ਫੇਰ ਨਹੀਂ ਨਾਮ ਬੋਲਿਆ ਜਾਣਾ, ਕਿਉਂਕਿ ਆ ਮੈਨੂੰ ਫੜਾਇਓ ਫੋਨ, ਬੋਲਾਂ ਇੱਧਰ ਫੋਨ ਪਿਆ ਮੇਰਾ ਨਾਲ ਹੀ
ਕਿੱਥੇ ਗਏ?
ਆ ਸੀ। ਲਓ ਜੀ, ਆਪਾਂ ਦੇਖ ਹੀ ਲੈਂਦੇ ਹਾਂ। ਅੱਜ ਨਾ ਜੀ ਇੱਕ ਰਣਜੀਤ ਕੌਰ ਭੈਣ ਆਏ ਮਾਨਸਾ ਤੋਂ, ਆਪਣੇ ਕੋਲੇ ਮਿਲ ਕੇ ਗਏ, ਨਾਲੇ ਸ਼ਾਪ ਤੇ ਆਏ। ਤੇ ਇੱਕ ਨਾ ਯਸ਼ ਕਿਰਨ ਭੈਣ ਆਏ ਸੀਗੇ ਆਪਣੇ ਕੋਲੇ ਮੁਕਤਸਰ ਤੋਂ, ਤੇ ਉਹਨਾਂ ਦੇ ਭੂਆ ਜੀ ਆਏ ਸੀ, ਭੂਆ ਭਤੀਜੀ ਦੋਨੋਂ ਆਈਆਂ ਸੀਗੀਆਂ। ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ। ਐਕਚੁਅਲੀ ਨਾ ਜਿਹੜੇ ਉਹਨਾਂ ਦੇ ਭੂਆ ਜੀ ਸੀ ਉਹ ਪਹਿਲਾਂ ਟੀਚਰ ਰਹੇ ਸੀਗੇ, ਤੇ ਉਹ ਯਸ਼ ਕਿਰਨ ਸੀ।
ਉਹਨਾਂ ਦਾ ਨਾਂ ਕੀ ਸੀ? ਜਸ਼ਨ।
ਤੇ ਜਿਹੜੇ ਉਹਨਾਂ ਦੇ ਭੂਆ ਜੀ ਸੀ, ਭਤੀਜੀ ਦਾ ਨਾਂ ਯਸ਼ ਕਿਰਨ ਸੀ, ਜਿਹੜੇ ਉਹਨਾਂ ਦੇ ਭੂਆ ਜੀ ਸੀ ਉਹ ਸਾਡੇ ਪਿੰਡ ਟੀਚਰ ਲੱਗੇ ਸੀਗੇ। ਤੇ ਜਿਹੜੇ ਜਿਨ੍ਹਾਂ ਕੋਲੋਂ ਮੈਂ ਪੰਜਵੀਂ ਤੱਕ ਪੜ੍ਹੀ ਸੀਗੀ, ਸੀਤਾ ਸਿੰਘ ਸਰ, ਹਾਕਮ ਸਿੰਘ ਸਰ, ਹੈ ਨਾ, ਤੇ ਉਹਨਾਂ ਦਾ ਜਦੋਂ ਨਾਮ ਲਿਆ ਤੇ ਉਹ ਫਿਰ ਆਪਾਂ ਨੂੰ ਪਤਾ ਹੀ ਸੀਗਾ, ਕਿਉਂਕਿ ਮੈਂ ਤਾਂ ਉਹਨਾਂ ਕੋਲੋਂ ਪੜ੍ਹਦੀ ਰਹੀ ਸੀਗੀ। ਤੇ ਫਿਰ ਪੁਰਾਣੀਆਂ ਯਾਦਾਂ, ਫਿਰ ਉਹ ਮੈਂ ਭਲਾਈ ਆਣੇ ਪੜ੍ਹਦੀ ਰਹੀ ਹਾਂ ਦਸਵੀਂ ਤੱਕ। ਫਿਰ ਉੱਥੋਂ ਦੇ ਜਿੰਨੇ ਵੀ ਟੀਚਰ ਸੀਗੇ, Pushpa madam, Kashmiri Lal sir, Pushpinder madam, Sukhwinder madam, ਹੈ ਨਾ, ਤੇ ਆਪਣੇ ਇਕੱਤਰ ਸਿੰਘ, ਸਾਰਿਆਂ ਦੇ ਨਾਮ ਲਏ ਉਹਨਾਂ ਨੇ। ਕਹਿੰਦੇ ਹਾਂ ਮੈਂ ਇਹਨਾਂ ਨੂੰ ਸਭ ਨੂੰ ਜਾਣਦੀ ਹਾਂ ਨਾ। ਤੇ ਫਿਰ ਬਹੁਤ ਚੰਗਾ ਲੱਗਦਾ ਜਦੋਂ ਆਪਣਾ ਬੀਤਿਆ ਹੋਇਆ ਸਮਾਂ ਜਦੋਂ ਕੋਈ ਬੈਠ ਕੇ ਯਾਦ ਕਰਦਾ ਹੈ, ਜਿਹੜਾ ਕੋਈ ਜਾਣਦਾ ਹੁੰਦਾ ਸਾਰਿਆਂ ਨੂੰ, ਹੈ ਨਾ। ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਮਜ਼ਾ ਆਇਆ ਉਹਨਾਂ ਨੂੰ ਮਿਲ ਕੇ। ਅੱਜ ਨਾ ਉਹਨਾਂ ਦਾ ਫੋਨ ਆਇਆ, ਕਹਿੰਦੇ ਅੱਜ ਨਾ ਮੈਂ ਤੁਹਾਡਾ ਵਲੌਗ ਦੇਖਿਆ, ਕਹਿੰਦੇ ਮੈਨੂੰ ਐਂ ਸੀਗਾ ਮੇਰਾ ਨਾਮ ਆਊਗਾ ਕਿਤੇ, ਤੇ ਮੇਰਾ ਨਾਮ ਨਹੀਂ ਬੋਲਿਆ ਤੁਸੀਂ। ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਐਕਚੁਅਲੀ ਮੈਂ ਤੁਹਾਡਾ ਨਾਮ ਭੁੱਲ ਗਈ। ਉਹਨਾਂ ਦੀ ਭਤੀਜੀ ਦਾ ਨਾਮ ਤਾਂ ਸੀਗਾ ਯਸ਼ ਕਿਰਨ, ਤੇ ਭੂਆ ਜੀ ਦਾ ਨਾਮ ਨਹੀਂ ਪਤਾ ਹੈਗਾ। ਭੂਆ ਜੀ ਨੇ ਵੀ ਦੱਸਿਆ ਸੀ ਆਪਦਾ ਨਾਮ, ਮੈਂ ਭੁੱਲ ਗਈ। ਤੇ ਫਿਰ ਬਹੁਤ ਚੰਗਾ ਲੱਗਿਆ, ਕਿਉਂਕਿ ਜਦੋਂ ਆਪਣੇ ਸਾਂਝੇ ਜਾਣਕਾਰ ਹੁੰਦੇ ਨੇ, ਹਨਾ, ਫਿਰ ਵਧੀਆ ਲੱਗਦਾ। ਮੈਂ ਤਾਂ ਐਂ ਲਾ ਲਓ ਵੀ ਉਹਨਾਂ ਦੀ ਸਟੂਡੈਂਟ ਸੀ ਤੇ ਉਹ ਮੇਰੇ ਟੀਚਰ ਸੀਗੇ, ਤੇ ਆਪਣੇ ਟੀਚਰ ਨੂੰ ਮਿਲ ਕੇ ਚੰਗਾ ਲੱਗਦਾ ਹੁੰਦਾ। ਤੇ ਹੁਣ ਮੈਂ ਭੈਣ ਦਾ ਨਾਮ ਲੱਭ ਲਾਂ, ਮੈਂ ਸਕਰੀਨਸ਼ਾਟ ਲਿਆ ਸੀਗਾ। ਭੈਣਾਂ ਫਿਰ ਮੇਰੇ ਨਾਲ ਗੁੱਸੇ ਹੋ ਜਾਂਦੀਆਂ ਵੀ ਬੋਲਦੀ ਨਹੀਂ ਸਾਡੇ ਨਾਮ। ਸੁਖਪ੍ਰੀਤ ਸਿੱਧੂ, ਇਹਦਾ ਨਾਮ ਤਾਂ ਨਹੀਂ ਮੈਂ ਬੋਲਣਾ ਹੈਗਾ ਸੁਖਪ੍ਰੀਤ ਸਿੱਧੂ ਦਾ, ਹੋਰ ਕਿਸੇ ਦਾ ਬੋਲੂੰਗੀ। ਲਖਵਿੰਦਰ ਕੌਰ ਭੈਣ ਨੇ ਕਹਿੰਦੇ ਐਸ ਐਸ ਏ ਮੈਡਮ ਜੀ ਸੂਟ ਬਹੁਤ ਸੋਹਣਾ ਲੱਗਦਾ ਹੈ, ਮੈਂ ਡੇਲੀ ਵਲੌਗ ਦੇਖਦੀ ਹਾਂ, ਪਲੀਜ਼ ਮੈਂ ਵੀ ਆਪਣਾ ਦੁੱਖ ਸਾਂਝਾ ਕੀਤਾ ਸੀ, ਪਰ ਤੁਸੀਂ ਮੇਰਾ ਕਮੈਂਟ ਬਾਰੇ ਬੋਲਿਆ ਹੀ ਨਹੀਂ। ਮੇਰਾ ਨਾਮ Lakhwinder Kaur from Malerkotla. Thank you Lakhwinder ji, thank you so much, ਤੁਸੀਂ ਟਾਈਮ ਕੱਢਿਆ, ਸਾਡਾ ਵਲੌਗ ਦੇਖਿਆ। ਤੇ ਕੀ ਕਮੈਂਟ ਕੀਤਾ ਸੀਗਾ ਹੁਣ ਉਹ ਤਾਂ ਮੈਨੂੰ ਪਤਾ ਨਹੀਂ ਹੈ, ਪਰ ਆਪਾਂ ਨਾਮ ਤੁਹਾਡਾ ਬੋਲਤਾ ਹੈਗਾ। ਤੇ ਓਪਨ ਪੋਰਸ ਲਈ ਕੋਈ ਰੈਮਡੀ ਲੈ ਕੇ ਆਓ, ਇਹ ਮਨਜਿੰਦਰ ਸੰਧੂ ਦੀ ਆਈਡੀ ਤੋਂ ਆਇਆ ਹੈਗਾ, ਭੈਣ ਨੇ ਕੀਤਾ। ਆਪਾਂ ਕੋਸ਼ਿਸ਼ ਕਰਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਓਪਨ ਪੋਰਸ ਬਾਰੇ ਇੱਕ ਵਲੌਗ ਦੇਣਾ ਹੈਗਾ, ਮੇਰੇ ਧਿਆਨ 'ਚ ਹੈਗਾ ਇਹ, ਕਾਫੀ ਵਾਰੀ ਕਮੈਂਟ ਆ ਚੁੱਕਿਆ।
ਲਓ ਜੀ, ਇੱਕ ਨਾ ਮੈਂ ਤੁਹਾਨੂੰ ਜਾਂਦੇ ਜਾਂਦੇ, ਅੱਜ ਵਲੌਗ ਮੈਂ ਬਹੁਤ ਲੰਬਾ ਨਹੀਂ ਕਰਦੀ, ਮੈਂ ਤੁਹਾਨੂੰ ਜਾਂਦੇ ਜਾਂਦੇ ਇੱਕ ਗੱਲ ਸੁਣਾਵਾਂ। ਇੱਕ ਫਕੀਰ ਨੂੰ ਸੌ ਰੁਪਏ ਮਿਲੇ, ਉਹ ਸਾਰਾ ਦਿਨ ਸੋਚਦਾ ਰਿਹਾ ਕਿ ਵੀ ਮੈਂ ਇਹਦੇ ਨਾਲ ਕੀ ਖਰੀਦਾਂ, ਕੀ ਖਰੀਦਾਂ, ਤੇ ਸਾਰਾ ਦਿਨ ਸੋਚਾਂ 'ਚ ਲੰਘ ਗਿਆ। ਤੇ ਸ਼ਾਮ ਨੂੰ ਕਹਿੰਦਾ ਉਹਨੇ ਨਾ ਉਹ ਪੈਸੇ ਸੁੱਟ ਤੇ, ਸੁੱਟ ਕੇ ਕਹਿੰਦਾ ਵੀ ਪ੍ਰਮਾਤਮਾ, ਸੌ ਰੁਪਏ ਦੀ ਖਾਤਰ ਤੈਨੂੰ ਮੈਂ ਸਾਰਾ ਦਿਨ ਕਹਿੰਦਾ ਭੁਲਾ ਕੇ ਰੱਖਿਆ, ਜੇ ਜਿਸ ਦੇ ਕੋਲ ਲੱਖਾਂ ਕਰੋੜਾਂ ਰੁਪਏ ਜਮ੍ਹਾਂ ਨੇ ਉਹ ਤੈਨੂੰ ਕਿਵੇਂ ਯਾਦ ਕਰਦੇ ਹੋਣਗੇ। ਕਿੱਡੀ ਵਧੀਆ ਗੱਲ ਸੀ ਇਹ। ਮੈਂ ਨਾ ਅੱਜ ਬੈਠੀ ਬੈਠੀ ਇਹਦੇ ਉੱਪਰ ਆ ਗਿਆ ਫੋਨ ਤੇ, ਹਨਾ। ਕਹਿੰਦੇ ਵੀ ਮੇਰੇ ਕੋਲ ਤਾਂ ਇੱਕ ਸੌ ਰੁਪਈਆ ਆਇਆ ਸੀ, ਮੈਂ ਸਾਰਾ ਦਿਨ ਹੀ ਸੋਚੀ ਗਿਆ ਵੀ ਮੈਂ ਇਹਦੇ ਨਾਲ ਕੀ ਕਰਾਂ, ਇਹਦੇ ਨਾਲ ਕੀ ਕਰਾਂ। ਕਹਿੰਦਾ ਮੈਂ ਪੂਰਾ ਦਿਨ ਕਹਿੰਦਾ ਤੈਨੂੰ ਨਹੀਂ ਯਾਦ ਕੀਤਾ ਹੈਗਾ, ਸਾਰਾ ਦਿਨ ਮੈਂ ਪੈਸੇ ਬਾਰੇ ਹੀ ਸੋਚਦਾ ਰਿਹਾ। ਕਹਿੰਦਾ ਹੁਣ ਮੈਂ ਸੋਚਦਾ ਵੀ ਜਿਨ੍ਹਾਂ ਕੋਲੇ ਲੱਖਾਂ ਕਰੋੜਾਂ ਰੁਪਈਏ ਨੇ ਉਹਨਾਂ ਦਾ ਕੀ ਬਣਦਾ ਹੋਊਗਾ, ਉਹ ਕਿਹੜੇ ਵੇਲੇ ਤੇਰੇ ਤੈਨੂੰ ਯਾਦ ਕਰਦੇ ਹੋਣਗੇ।
ਉਹ ਯਾਦ ਨਹੀਂ ਕਰਦੇ।
ਉਹ ਯਾਦ ਹੀ ਨਹੀਂ ਕਰਦੇ। ਸਹੀ ਗੱਲ ਆ ਜੀ, ਹਾਂ, ਉਹ ਬਿਲਕੁਲ ਯਾਦ ਨਹੀਂ ਕਰਦੇ ਹੈਗੇ।
ਉਹ ਯਾਦ ਹੀ ਨਹੀਂ ਕਰਦੇ।
ਤੇ ਬਿਲਕੁਲ ਬਿਲਕੁਲ ਉਹੀ ਯਾਦ ਕਰਦੇ ਆ, ਜਿਨ੍ਹਾਂ ਕੋਲੇ ਹੁੰਦੇ ਆ ਉਹ ਕਾਹਨੂੰ ਯਾਦ ਕਰਦੇ ਨੇ ਜੀ, ਉਹ ਤਾਂ ਆਪਦੇ ਮਾਇਆ ਦੇ ਨਸ਼ੇ 'ਚ ਹੀ ਰਹਿੰਦੇ ਨੇ ਸਾਰਾ ਦਿਨ, ਹਨਾ।
ਜਿਹਦੇ ਕੋਲੇ ਹੈ ਨਹੀਂ ਉਹ ਯਾਦ ਕਰਦੇ ਆ।
ਤੇ ਲਓ ਜੀ, ਆਪਾਂ ਕੱਲ੍ਹ ਨੂੰ ਮਿਲਾਵਾਂਗੇ ਤੁਹਾਨੂੰ ਰਿਸ਼ਤੇਦਾਰਾਂ ਨਾਲ। ਅਗਲਾ ਵਲੌਗ ਹੈ ਜਿਹੜਾ ਬਹੁਤ ਇੰਟਰਸਟਿੰਗ ਹੋਣ ਵਾਲਾ, ਸੋਹਣੀਆਂ ਸੋਹਣੀਆਂ ਉਹਨਾਂ ਦੀਆਂ ਗੱਲਾਂ ਸੁਣਾਵਾਂਗੇ, ਹਾਸੀ ਮਜ਼ਾਕ ਸੁਣਾਵਾਂਗੇ। ਤੇ ਅੱਜ ਆਪਾਂ ਵਲੌਗ ਦਾ ਮੈਨੂੰ ਲੱਗਦਾ ਇੱਥੇ ਹੀ ਐਂਡ ਕਰ ਦਈਏ ਤੇ ਮਿਲਦੇ ਹਾਂ ਕੱਲ੍ਹ ਨੂੰ ਫਿਰ ਇੱਕ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।